ਗੁਨੀਤ ਸਿੰਘ, ਉਮਰ ਅੱਠ ਸਾਲ, ਸਾਖੀ ਸੁਣਾਉਣ ਲੱਗੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਸਿੰਘ ਜੀ ਭਾਈ ਮਰਦਾਨਾ ਸਿੰਘ ਜੀ ਯਾਤਰਾ ਕਰਦੇ ਹੋਏ ਆਪਣੇ ਇੱਕ ਸੇਵਕ ਦੇ ਘਰ ਪਹੁੰਚੇ ਤੇ ਸੇਵਕ ਦਾ ਨਾਮ ਗੁਰੂ ਬਚਨ ਸਿੰਘ ਜੀ ਸੀ। ਅਹ ਗੁਰੂ ਬਚਨ ਸਿੰਘ ਜੀ ਆਪਣੇ ਗੁਰੂ ਆਪਣੇ ਘਰ ਕੋਲ ਆਉਂਦੇ ਹੋਏ ਦੇਖ ਕੇ ਬੜੇ ਖੁਸ਼ ਹੋਏ। ਗੁਰੂ ਬਚਨ ਸਿੰਘ ਜੀ ਆਪਣੇ ਗੁਰੂ ਦਾ ਆਪਣੇ ਗੁਰੂ ਦਾ ਸਵਾਗਤ ਬੜੇ ਹੀ ਧੂਮ-ਧਾਮ ਨਾਲ ਕਰਨਾ ਚਾਹੁੰਦੇ ਸੀਗੇ, ਪਰ ਵਹ ਚਾਹ ਕੇ ਵੀ ਨਹੀਂ ਕਰ ਸਕੇ ਕਿਉਂਕਿ ਉਹ ਬੜੇ ਗਰੀਬ ਸਨ। ਉਹਨਾਂ ਫਿਰ ਵੀ ਉਹਨਾਂ ਨੇ ਉਹਦਾ ਉਨ- ਆਪਣੇ ਗੁਰੂ ਦਾ ਸਵਾਗਤ ਖੁਸ਼ੀ ਨਾਲ ਕੀਤਾ। ਉਹਨਾਂ ਉਹਨਾਂ ਕੋਲ ਇੱਕ ਮਿੱਟੀ ਦੇ ਘਰ ਦੇ ਇਲਾਵਾ ਹੋਰ ਕੁਛ ਵੀ ਨਹੀਂ ਸੀਗਾ। ਉਹਨਾਂ ਕੋਲ ਇੱਕ ਮੰਜੀ ਸੀਗੀ। ਆਪਣੇ ਗੁਰੂ ਕੋ ਆਪਣੇ ਗੁਰੂ ਨੇ ਆਪਣੇ ਗੁਰੂ ਕੋ ਮੰਜੀ ਉੱਪਰ ਬਿਠਾਇਆ ਤੇ ਘਰ ਜਿੰਨਾ ਵੀ ਖਾਣ ਪੀਣ ਦਾ ਸਮਾਨ ਸੀਗਾ, ਉਹ ਉਹਨਾਂ ਨੂੰ ਅੱਗੇ ਪੇਸ਼ ਕੀਤਾ ਤੇ ਉਹ ਕਹਿੰਦੇ, ਆਹ ਜਿੰਨਾ ਅਸੀਂ ਮਿੱਟੀ ਦੇ ਭਾਂਡੇ ਵਿੱਚ ਖਾਣਾ ਖਾਧਾ ਹੈ, ਇਹਨੂੰ ਭਾਈ ਮਰਦਾਨੇ ਇਹਨੂੰ ਤੋੜ ਦੇ। ਫਿਰ ਉਹ ਭਾਈ ਮਰਦਾਨਾ ਜੀ ਨੇ ਇਹਨੂੰ ਤੋੜਤਾ। ਫਿਰ ਥੋੜ੍ਹੀ ਦੇਰ ਬਾਅਦ ਕਹਿੰਦੇ ਸ਼੍ਰੀ ਗੁਰੂ ਨਾਨਕ ਦੇਵ ਜੀ, ਭਾਈ ਮਰਦਾਨੇ, ਆਹ ਜਿਹੜਾ ਘਰ ਦਾ ਸਮਾਨ ਹੈ ਆਹ ਵੀ ਤੋੜ ਦੇ। ਪਰ ਭਾਈ ਮਰਦਾਨਾ ਕਹਿੰਦਾ, ਕਿਉਂ ਆ ਤਾਂ ਅਹ, ਫਿਰ ਗੁਰੂ ਬਚਨ ਜੀ ਕਹਿੰਦੇ, ਆ ਜੋ ਗੁਰੂ ਗੁਰੂ ਕਹਿੰਦੇ ਆ, ਆ ਮੰਨਿਆ ਕਰ, ਆਹ ਸਾਰਾ ਕੁਛ ਤਾਂ ਗੁਰੂ ਦਾ ਹੀ ਹੈ। ਫਿਰ ਭਾਈ ਮਰਦਾਨੇ ਨੇ ਉਹ ਵੀ ਤੋੜਤਾ। ਫਿਰ ਉਹ ਸੁਬਾਹ ਉੱਠ ਕੇ ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਕਿ ਅਸੀਂ ਅਹ, ਸਫ਼ਰ ਪੂਰਾ ਕਰਨਾ ਹੈ। ਤੇ ਫਿਰ ਗੁਰੂ ਬਚਨ ਜੀ ਕਹਿੰਦੇ ਕਿ ਮੈਂ ਵੀ ਤੁਹਾਡੇ ਨਾਲ ਥੋੜ੍ਹਾ ਅੱਗੇ ਚੱਲਣਾ ਚਾਹੁੰਦਾ ਤੇ ਸਮਾਂ ਬਤੀਤ ਕਰਨਾ ਚਾਹੁੰਦਾ ਹਾਂ। ਤੇ ਫਿਰ ਥੋੜ੍ਹੀ ਚੱਲਣ ਤੋਂ ਪਹਿਲਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਮਰਦਾਨੇ, ਆਹ ਜਿਹੜਾ ਮਿੱਟੀ ਦਾ ਘਰ ਹੈਗਾ ਕਿ ਇਹਨੂੰ ਵੀ ਤੋੜ ਦੇ। ਤੇ ਭਾਈ ਮਰਦਾਨਾ ਨੇ ਹੁਣ ਪੁੱਛ ਹੀ ਲਿਆ ਕਿ ਆਹ ਗਰੀਬ ਕੋਲ ਤਾਂ ਬਸ ਇੱਕ ਮਿੱਟੀ ਦਾ ਘਰ ਹੈ, ਅਸੀਂ ਆਹ ਵੀ ਤੋੜ ਦਈਏ। ਫਿਰ ਗੁਰੂ ਬਚਨ ਜੀ ਨੇ ਕਿਹਾ ਕਿ ਆਹ ਜਿਹੜਾ ਮਿੱਟੀ ਦਾ ਘਰ ਹੈਗਾ, ਆਹ ਸਾਰਾ ਤਾਂ ਗੁਰੂ ਦਾ ਹੀ ਹੈ, ਜੋ ਕਹਿੰਦੇ ਉਹ ਕਰ ਦੇ। ਫਿਰ ਉਹ ਭਾਈ ਮਰਦਾਨੇ ਨੇ ਆਪਣਾ ਘਰ ਤੋੜਨਾ ਸ਼ੁਰੂ ਕਰਤਾ ਤੇ ਉਹ ਤਿੰਨੋਂ ਚੱਲ ਪਏ। ਤੇ ਅੱਗੇ ਸ਼ਾਮ ਹੋਣ ਲੱਗੀ ਸੀਗੀ। ਸ਼੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ, ਗੁਰੂ ਸੇਵਕ, ਹੁਣ ਘਰ ਚਲੇ ਜਾ, ਹੁਣ ਥੋੜ੍ਹਾ ਉੱਥੇ ਕੰਮ ਪਿਆ ਹਾ। ਤੇ ਫਿਰ ਗੁਰੂ ਬਚਨ ਜੀ ਆਪਣੇ ਘਰ ਚੱਲ ਪਏ। ਉੱਥੇ ਇੱਕ ਦੋ ਫਿੱਟ ਦੀ ਦੀਵਾਰ ਪਈ ਸੀਗੀ ਅਜੇ, ਤੇ ਉਹਨੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਨਾਂ ਲੈ ਕੇ ਉਹਨੂੰ ਵੀ ਤੋੜਨਾ ਸ਼ੁਰੂ ਕਰਤਾ। ਫਿਰ ਉਹਨੂੰ ਨੀਚੇ ਜ਼ਮੀਨ ਦੇਖੀ, ਉਹ ਬੜੀ ਪੋਲੀ ਸੀਗੀ ਤੇ ਉਹਨੂੰ ਥੋੜ੍ਹਾ ਜਿਹਾ ਖੋਦ ਕੇ ਦੇਖਿਆ, ਉੱਥੇ ਇੱਕ ਸੋਨੇ ਦੀ ਖਾਨ ਪਈ ਸੀਗੀ ਤੇ ਸੋ ਇੱਕ ਸੋਨੇ ਦੀ ਖਾਨ ਪਈ ਸੀਗੀ। ਉਹ ਉਹਨੂੰ ਯਕੀਨ ਨਹੀਂ ਹੋਇਆ ਕਿ ਮੈਂ ਇੰਨੇ ਦਿਨਾਂ ਤੋਂ ਇੱਕ ਸੋਨੇ ਦੀ ਖਾਨ ਉੱਪਰ ਰਹਿੰਦਾ ਹਾਂ। ਵਿਸਾਖੀ ਇਹ ਤੋਂ ਇੱਕ ਸਿੱਖਿਆ ਮਿਲਦੀ ਹੈ ਕਿ ਗੁਰੂ ਜੋ ਵੀ ਮਾੜਾ ਕਰਦਾ, ਉਹ ਸਾਡੇ ਭਲੇ ਲਈ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।